ਲਓ ਜੀ ਬਾਈ ਜੀ, ਅੱਜ ਪਹੁੰਚੇ ਹੋਏ ਆਂਗੇ ਆਪਾਂ ਵਿਰਸਾ ਫਾਰਮ ਪਿੰਡ ਡਾਲੇਕੇ, ਟਿੰਮੀ ਬਾਈ ਜੀ ਦੇ ਕੋਲੇ। ਤੇ ਬਾਈ ਬਹੁਤ ਮੇਰੇ ਵੀਰ ਨਾ ਕਹਿ ਰਹੇ ਸੀ ਵੀ ਸਾਨੂੰ ਬਰਬਰੀ ਬੱਕਰੀਆਂ ਚਾਹੀਦੀਆਂ ਨੇ, ਤੇ ਬਾਈ ਦੇ ਕੋਲੇ ਲਗਭਗ 40 ਦੇ ਕਰੀਬ ਨਗ ਹੈਗੇ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਇਹ ਨਗ ਲੈਣੇ ਹੋਣ ਤਾਂ ਬਾਈ ਤੁਸੀਂ ਸੰਪਰਕ ਕਰ ਲਿਓ। ਬਾਕੀ ਸਾਰੀ ਗੱਲਬਾਤ ਬਾਈ ਜੀ ਦੇ ਨਾਲ ਕਰਦੇ ਆ ਵੀ ਕਿਵੇਂ ਨੇ, ਕੀ ਗੱਲਬਾਤ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਤਰਸੇਮ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ, ਬੜੀ ਵਾਹਿਗੁਰੂ ਦੀ ਕਿਰਪਾ ਜੀ।
ਠੀਕ ਹੈ ਬਾਈ, ਕਿਵੇਂ ਚੱਲ ਰਿਹਾ ਕੰਮ ਕਾਰ, ਕਿਵੇਂ ਚੱਲ ਰਿਹਾ ਜੀ?
ਬੜੀ ਵਧੀਆ ਜੀ, ਵੇਖੋ ਕਿੰਨੀ ਸਾਡੀ ਪ੍ਰੋਗਰੈਸ ਹੋਈ ਆ।
ਹਾਂਜੀ,
ਥੋੜੀਆਂ ਜਿਹੀਆਂ ਬਰਬਰੀਆਂ ਲਿਆਂਦੀਆਂ ਤੇ ਬਹੁਤ ਹੋ ਗਈਆਂ ਜੀ, ਬੱਚੇ ਬੱਚੇ ਹੋ ਗਏ ਸਾਡੇ ਕੋਲ।
ਠੀਕ ਹੈ। ਲੈ ਵੀ ਮਿੱਤਰੋ ਆ ਜਾਓ, ਪਹਿਲਾਂ ਤੁਸੀਂ ਫਾਰਮ ਦੇਖੋ ਬਾਈ ਜੀ।
ਹਾਂਜੀ,
ਮੈਨੂੰ ਲੱਗਦਾ ਇਦਾਂ ਦਾ ਫਾਰਮ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਹਨਾ। ਬਾਈ ਜੀ ਦੇ ਕੋਲੇ ਹੁਣ ਲਗਭਗ 150 ਦੇ ਕਰੀਬ ਨਗ ਹੈਗੇ ਨੇ, ਭੇਡਾਂ ਤੇ ਬੱਕਰੀਆਂ ਮਿਲਾ ਕੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਬਾਈ ਜੀ ਬਰਬਰੀਆਂ ਦੀ ਹਨਾ। ਤੇ ਭੇਡਾਂ ਵਾਲੀ ਵੀਡੀਓ ਵੀ ਬਾਈ ਤੁਸੀਂ ਆਪਣੇ ਚੈਨਲ ਦੇ ਉੱਪਰ ਜ਼ਰੂਰ ਦੇਖਿਓ, ਤੇ ਬਰਬਰੀਆਂ ਦੇਖ ਸਕਦੇ ਹੋਗੇ। ਦੱਸੋ ਬਾਈ ਜੀ ਇਹਨਾਂ ਬਾਰੇ, ਦੱਸੋ ਮਾੜਾ ਕਿੱਥੋਂ ਆਈਆਂ ਨੇ, ਕੀ ਗੱਲਬਾਤ ਹੈ ਇਹਨਾਂ ਦੀ?
ਇਹ ਡਾਕਟਰ ਸਾਹਿਬ, ਸੌਰੀ ਤਰਸੇਮ ਜੀ, ਇਹ ਆਪਾਂ ਇਕੱਠੀਆਂ ਕੀਤੀਆਂ ਸੀ ਹੌਲੀ ਹੌਲੀ, ਦੋ ਕਿਤੇ ਦੋ ਕਿਤੇ ਦੋ ਕਿਤੇ, ਤੇ ਮੇਰੇ ਕੋਲ ਹੁਣ 20 22 ਹੀ, ਹੁਣ ਡਬਲ ਹੋ ਗਈਆਂ ਇਹ ਇੱਕ ਸਾਲ 'ਚ।
ਹਾਂ ਹਾਂਜੀ, ਠੀਕ ਹੈ ਜੀ। ਡਬਲ ਹੋ ਗਿਆ, ਠੀਕ ਹੈ ਜੀ।
ਹਾਂਜੀ, ਹੁਣ ਇਦਾਂ ਆ ਵੀ ਮੇਰੇ ਕੋਲ ਆ ਭੇਡਾਂ ਬਹੁਤ, ਉਹ ਭੇਡਾਂ ਰੋਜ਼ ਦੂਜੇ ਚੌਥੇ ਦਿਨ ਕੋਈ ਨਾ ਕੋਈ ਭੇਡ ਸੂੰਦੀ ਹੈ, ਬੱਚਾ, ਉਹ ਮੇਰਾ ਕੁਆਂਟੀਟੀ ਵੱਧਦੀ ਜਾ ਰਹੀ ਤੇ ਮੈਨੂੰ ਜਗ੍ਹਾ ਦੀ ਦਿੱਕਤ ਹੋ ਰਹੀ ਹੈ ਬਹੁਤ।
ਹਾਂਜੀ, ਸੁਣਦੀ ਰਹਿੰਦੀ। ਹਾਂਜੀ, ਠੀਕ ਹੈ ਜੀ।
ਤੇ ਉਸ ਲਈ ਮੈਨੂੰ ਨਾ ਇਹ ਫਿਰ ਮੈਂ ਪਲਾਨ ਕੀਤਾ ਵੀ ਇਹਨਾਂ ਨੂੰ ਇੱਕੋ ਹੀ ਨਸਲ 'ਤੇ ਕੰਮ ਕਰਾਂ, ਇਸ ਲਈ ਮੈਂ ਬਰਬਰੀਆਂ ਸਾਰੀਆਂ ਦੇ ਦੇਣੇ ਆ। ਹਾਂਜੀ ਹਾਂਜੀ, ਕੁਆਲਿਟੀ ਵੇਖ ਲਓ ਜੀ, ਤੁਹਾਡੇ ਸਾਹਮਣੇ ਕੰਨ ਸਾਰਿਆਂ ਦੇ ਖੜੇ ਐ 100%, ਵੇਟ ਵੇਖ ਲਓ।
ਠੀਕ ਹੈ ਜੀ। ਕੁਆਲਿਟੀ ਕਿੱਦਾਂ ਦੀ ਰਹੂ ਇਹਨਾਂ ਦੀ, ਕੀ ਗੱਲ? ਸਹੀ ਗੱਲ ਹੈ ਵੀ ਮਿੱਤਰੋ, ਨਿਗਾਹ ਮਾਰ ਲਓ ਬਾਈ।
ਤੇ ਦੋ ਮੇਰੇ ਕੋਲ ਬੱਕਰੇ ਆ ਜੀ ਬੜੇ ਚੰਗੀ ਕੁਆਲਿਟੀ ਦੇ, ਜਿੰਨਾ ਕੋਲ ਕ੍ਰਾਸ ਹੋਈਆਂ ਸਾਰੀਆਂ, ਬਹੁਤ ਹੀ ਚੰਗੀ ਕੁਆਲਿਟੀ ਦੇ ਬੱਕਰੇ ਜੀ।
ਹਾਂਜੀ, ਠੀਕ ਹੈ ਜੀ।
11 ਨੰਬਰ ਕੰਨ ਵਾਲੇ, ਜਿਨ੍ਹਾਂ ਨੂੰ ਤੁਸੀਂ 11 ਨੰਬਰ ਕੰਨ ਕਹਿੰਦੇ ਨਾ, ਉਸ ਕੰਨ।
ਸਹੀ ਗੱਲ ਹੈ ਬਈ। ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਬੱਚੇ ਕਿੰਨੇ ਹੋਣਗੇ ਜੀ ਛੋਟੇ ਜੀ, ਕੋਈ ਮਹੀਨੇ ਦਾ, ਸਵਾ ਮਹੀਨੇ ਦਾ ਜੀ?
ਮੇਰੇ ਕੋਲ 9 ਤੇ ਪੱਠਾਂ ਹੋਣਗੀਆਂ ਜਵਾਨ, ਜਿਹੜੀਆਂ ਤੁਸੀਂ ਕਹਿ ਸਕਦੇ 8-9 ਮਹੀਨੇ ਦੀਆਂ।
ਅੱਛਾ ਜੀ, 8-9 ਮਹੀਨੇ ਦੇ ਆ ਜੀ।
ਹਾਂਜੀ, ਤੇ ਬੱਚੇ ਵਿੱਚ 5-6 ਬੱਚੇ ਹੋਣਗੇ ਜਿਹੜੇ ਛੋਟੇ
ਠੀਕ ਹੈ ਜੀ, ਠੀਕ ਹੈ। ਹੈਲਦੀ ਹੋਣਗੇ ਸਾਰੇ ਜਾਨਵਰ, ਕੀ ਗੱਲਬਾਤ?
ਆ ਤੁਹਾਡੇ ਸਾਹਮਣੇ ਜੀ। ਆ ਵੇਖੋ, ਇਹਨਾਂ ਨੇ ਐ ਕੁੱਖਾਂ ਕੱਢਦੇ ਆ ਪੂਰੀਆਂ ਐ।
ਠੀਕ ਹੈ ਜੀ।
ਆਹ ਵੇਖੋ, ਆਹ ਪੱਠ ਵੇਖੋ,
ਸਹੀ ਗੱਲ ਹੈ ਬਈ, ਦੇਖ ਸਕਦੇ ਹੋਗੇ।
ਇਹ 8-9 ਮਹੀਨਿਆਂ ਦੀ ਹੈ, 8 ਕੁ ਮਹੀਨਿਆਂ ਦੀ ਹੋਊਗੀ।
ਠੀਕ ਹੈ ਜੀ। ਵੈਕਸੀਨੇਸ਼ਨ ਦੀ ਜੇ ਆਪਾਂ ਗੱਲਬਾਤ ਕਰੀਏ ਕਿਵੇਂ ਰਹਿੰਦੀ ਹੈ, ਕੀ ਗੱਲਬਾਤ ਹੁੰਦੀ ਹੈ ਜੀ?
ਇਹ ਸਾਡੇ ਜੀ ਇੱਥੇ ਗੌਰਮੈਂਟ ਬੜੀ ਹੈਲਪ ਕਰਦੀ ਆ, ਪੰਜਾਬ ਗੌਰਮੈਂਟ, ਤੇ ਸਾਡੇ ਡਾਕਟਰ ਸਾਹਿਬ ਇਹ ਸਾਡੇ ਕੋਲ ਤੁਹਾਡੇ ਕੋਲ ਸਾਹਮਣੇ ਖਲੋਤੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਅਸੀਂ ਔਨ ਕਾਲ ਜਦੋਂ ਸਾਨੂੰ ਲੋੜ ਪਵੇ, ਸਵੇਰੇ ਸ਼ਾਮ ਦੁਪਹਿਰੇ, ਤੇ ਗੌਰਮੈਂਟ ਸਾਡੀ ਹੈਲਪ ਕਰਦੀ।
ਹਾਂ, ਠੀਕ ਹੈ ਜੀ,
ਡਾਕਟਰ ਸਾਹਿਬ ਆਉਂਦੇ ਆ, ਇਹ ਹੈਲਪ ਕਰਦੇ, ਇਹ ਰੂਟੀਨ 'ਚ ਸਾਡੇ ਜਾਨਵਰ ਚੈੱਕ ਕਰਦੇ ਰਹਿੰਦੇ ਆ ਜੀ, ਤੇ ਤੁਸੀਂ ਇਹਨਾਂ ਨਾਲ ਖੁਦ ਹੀ ਗੱਲ ਕਰ ਸਕਦੇ ਹੋ।
ਠੀਕ ਹੈ, ਠੀਕ ਹੈ ਜੀ। ਬਾਕੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਨਾ ਡਾਕਟਰ ਸਾਹਿਬ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਬਸ ਚੰਗੇ ਜੀ, ਆਪਣੇ ਸੁਣਾਓ।
ਠੀਕ ਠੀਕ ਹੈ, ਠੀਕ ਹੈ ਜੀ। ਦੱਸੋ ਜੀ ਇਹਨਾਂ ਬਾਰੇ ਜੀ, ਕਿਵੇਂ ਚੱਲਦਾ ਇਹਨਾਂ ਦਾ ਟ੍ਰੀਟਮੈਂਟ ਜੀ, ਕੀ ਗੱਲਬਾਤ ਹੁੰਦੀ ਹੈ?
ਟਰੀਟਮੈਂਟ ਇਵੇਂ ਆ, ਟਾਈਮਲੀ ਇਹਨਾਂ ਦੀ ਪ੍ਰੋਪਰ ਵੈਕਸੀਨੇਸ਼ਨ ਜਿਵੇਂ ਗੌਰਮੈਂਟ ਵੱਲੋਂ ਸਾਨੂੰ ਪ੍ਰੋਵਾਈਡ ਕੀਤੀ ਜਾਂਦੀ ਆ, ਜਿਵੇਂ PPR ਹੋ ਗਈ ਅਤੇ ਗੋਟ ਪੌਕਸ ਵੈਕਸੀਨ ਹੋ ਗਈ, ETV vaccine ਹੋ ਗਈ, ਇਹਨਾਂ ਨੂੰ ਟਾਈਮਲੀ ਦਿੱਤੀ ਜਾਂਦੀ ਆ।
ਹਾਂਜੀ ਹਾਂਜੀ, ਹੂੰ, ਠੀਕ ਹੈ ਜੀ।
ਅਤੇ ਪ੍ਰੋਪਰ ਡੀਵਰਮਿੰਗ ਵੀ ਟਾਈਮਲੀ ਕੀਤੀ ਜਾਂਦੀ ਆ। ਬਾਕੀ ਐਨੀਮਲ ਚੰਗੇ ਹੈਲਦੀ ਆ। ਟਾਈਮਲੀ ਜਦੋਂ ਵੀ ਇਹਨਾਂ ਨੂੰ ਜ਼ਰੂਰਤ ਹੁੰਦੀ ਆ, ਲਾਗੇ ਆਪਣੇ ਹਸਪੀਟਲ ਜੀ CVH Bakipur ਤੇ ਆ ਜਾਂਦੇ ਹਾਂ ਅਸੀਂ ਜਦੋਂ ਵੀ ਇਹਨਾਂ ਨੂੰ ਜ਼ਰੂਰਤ ਪੈਂਦੀ ਆ।
ਠੀਕ ਹੈ ਜੀ। ਹਾਂ ਜੀ। ਹਾਂਜੀ। ਠੀਕ ਹੈ ਜੀ। ਠੀਕ। ਤੇ ਪ੍ਰੋਬਲਮ ਕਿਹੜੀ ਕਿਹੜੀ ਆਉਂਦੀ ਹੈ ਜੀ ਜ਼ਿਆਦਾ, ਜੇ ਆਪਾਂ ਗੱਲਬਾਤ ਕਰੀਏ, ਤੁਸੀਂ ਇਹਨਾਂ ਦੇ ਵਿੱਚ ਰਹਿੰਦੇ ਹੋ ਜੀ?
ਇਹ ਜਨਰਲੀ ਐਵੇਂ ਆ ਕਿ ਇੰਟਰੋਟੌਕਸੀਮੀਆ, ਫੜਕੀਆ ਜਿਹਨੂੰ ਕਹਿੰਦੇ ਆ, ਜਨਰਲੀ ਆ ਜਾਂਦੀ ਆ।
ਹਾਂਜੀ।
ਬਾਕੀ ਜੇ ਪ੍ਰੋਪਰਲੀ ਇਹਨਾਂ ਨੂੰ ਵੈਕਸੀਨ ਲੱਗਦੀ ਰਹੇ ਤਾਂ ਕੋਈ ਡਿਜੀਜ਼ ਨਹੀਂ ਆਉਂਦੀ, ਚੰਗੀ ਸਰਵਾਈਵ ਕਰਦੀ ਆ।
ਹਾਂਜੀ, ਕੋਈ ਡਿਜ਼ੀਜ਼ ਨਹੀਂ। ਠੀਕ ਹੈ ਜੀ।
ਹੂੰ ਹੂੰ ਹਾਂ, ਤਾਂ ਬਰਬਰੀ ਦਾ ਤਾਂ ਐਵੇਂ ਆ ਕਿ ਆਹ ਜਗ੍ਹਾ ਵੀ ਘੱਟ ਮੰਗਦੀ ਆ।
ਯਾਨੀ ਕਿ ਕੋਈ ਐਡੀ ਵੱਡੀ ਦਿੱਕਤ ਵਾਲੀ ਗੱਲ ਆਉਂਦੀ ਨਹੀਂ ਜੇ ਆਪਾਂ ਦੇਖਿਆ ਜਾਵੇ। ਘੱਟ ਜਗ੍ਹਾ ਮੰਗਦੀ ਹੈ ਜੀ।
ਹਾਂ, ਤੇ ਖਾਂਦੀ ਵੀ ਬੜਾ ਘੱਟ ਆ।
ਹਾਂਜੀ।
ਤੇ ਜਿਹੜਾ ਇਹਦਾ ਪ੍ਰੋਡਕਸ਼ਨ ਹੈਗਾ ਬੜਾ ਛੇਤੀ ਆ ਤੇ ਚੰਗਾ ਦੋ ਦੋ ਬੱਚੇ ਲਿਆਂਦੀ ਆ ਅਮੂਮਨ।
ਹਾਂਜੀ। ਦੋ ਦੋ ਬੱਚੇ ਲਿਆਂਦੀ ਹੈ ਜੀ।
ਹਾਂਜੀ, ਹੁਣ ਲਗਭਗ ਇਹਨਾਂ ਦੀ ਮੇਰੇ ਹਿਸਾਬ ਨਾਲ ਲਗਭਗ ਜਿਹੜੀ ਅਡਲਟ ਹੈਗੀਆਂ ਸਾਰੀ ਪ੍ਰੈਗਨੈਂਟ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਵੈਕਸੀਨੇਸ਼ਨ ਕਿਵੇਂ ਹੋਈ ਹੋਈ ਇਹਨਾਂ ਦੀ, ਕਿਵੇਂ ਕੀ ਗੱਲਬਾਤ ਤੁਸੀਂ ਕਰਿਆ ਉਹਦਾ ਜੀ?
ਹਾਂ ਹਾਂਜੀ।
ਇਹਦੀ ਵੈਕਸੀਨੇਸ਼ਨ ਵਗੈਰਾ ਹੋਈ ਹੋਈ ਸਾਰਿਆਂ ਦੀ?
ਹਾਂ, ਪ੍ਰੋਪਰਲੀ ਸਭ ਦੀ ਵੈਕਸੀਨੇਸ਼ਨ ਆ।
ਹਾਂਜੀ।
ਉਹ ਵੈਕਸੀਨੇਸ਼ਨ ਦਾ ਲਾਭ ਆਪਾਂ ਨੂੰ ਆਹ ਮਿਲਦਾ ਜੀ ਕਿ ਜਿਹਦੇ ਕੋਲੋਂ ਵੀ ਆਪਾਂ ਐਨੀਮਲ ਖਰੀਦਦੇ ਆ, ਜਿਹੜਾ ਲੈ ਕੇ ਜਾਂਦਾ ਉਹਦੀ ਜਨਰਲੀ ਆਹ ਸ਼ਿਕਾਇਤ ਰਹਿੰਦੀ ਆ ਕਿ ਮੈਂ ਲੈ ਗਿਆ, ਲਿਆਂਦੇ ਹੀ ਐਨੀਮਲ ਬਿਮਾਰ ਪੈ ਗਈ।
ਹਾਂਜੀ। ਹਾਂ ਜੀ। ਹੂੰ। ਬਿਮਾਰ ਹੋ ਗਿਆ।
ਕਹਾਣੀ ਉਹ ਹੁੰਦੀ ਆ ਕਿ ਉਹਨਾਂ ਦੀ ਨਾ ਤਾਂ ਪ੍ਰੋਪਰਲੀ ਡੀਵਰਮਿੰਗ ਹੋਈ ਹੁੰਦੀ ਆ, ਨਾ ਪ੍ਰੋਪਰਲੀ ਵੈਕਸੀਨੇਸ਼ਨ ਹੋਈ ਹੁੰਦੀ ਆ।
ਹੂੰ। ਹਾਂ ਜੀ।
ਹੁਣ ਇਹਨਾਂ ਦੀ ਜੇ ਕੋਈ ਲੈ ਕੇ ਵੀ ਜਾਂਦਾ ਜੇ ਖਰੀਦ ਕੇ, ਤੇ ਪ੍ਰੋਪਰਲੀ ਇਹਨਾਂ ਦੀ ਵੈਕਸੀਨੇਸ਼ਨ ਹੋਈ ਆ, ਡੀਵਰਮਿੰਗ ਹੋਈ ਆ, ਮੈਨੂੰ ਨਹੀਂ ਲੱਗਦਾ ਕਿ ਕੋਈ ਸਮੱਸਿਆ ਹੋਊਗੀ।
ਹਾਂ ਹਾਂ। ਠੀਕ ਹੈ, ਲੋੜ ਨਹੀਂ ਹੈਗੀ ਯਾਨੀ ਕਿ ਅੱਗੇ ਕਰਨ ਦੀ।
ਨਾ, ਹਾਂ।
ਠੀਕ ਹੈ ਜੀ। ਕਿੰਨਾ ਟਾਈਮ ਲੋੜ ਨਹੀਂ ਹੈਗੀ ਜੇ ਕੋਈ ਇਹਨੂੰ ਉਹ ਕਰਦਾ ਲੈ ਕੇ ਜਾਂਦਾ ਜੀ?
ਹੁਣ ਕਰੰਟਲੀ ਹੋਈ ਆ ਵੈਕਸੀਨੇਸ਼ਨ ਸਭ।
ਅੱਛਾ ਜੀ।
ਹਾਂ, PPR ਤੇ ਇਹਨਾਂ ਨੂੰ ਮੈਨੂੰ ਲੱਗਦਾ 3 ਇਅਰ ਲੋੜ ਹੈ ਨਹੀਂ।
3 ਇਅਰ ਲੋੜ ਨਹੀਂ ਹੈਗੀ।
ਹਾਂ,
ਠੀਕ ਹੈ ਜੀ। ਲੈ ਵੀ ਮਿੱਤਰੋ ਦੇਖ
ਤੇ ETV ਆ ਜਿਹੜੀ ਆਪਾਂ ਨੂੰ ਫਰਵਰੀ ਮਾਰਚ 'ਚ ਲਵਾਉਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ ਜੀ। ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਯਾਨੀ ਕਿ ਪੂਰੀ ਸਾਰੀ ਵੈਕਸੀਨੇਸ਼ਨ ਬਾਈ ਜੀ ਹੋਈ ਹੋਈ ਹੈਗੀ। ਜੇ ਤੁਸੀਂ ਇੱਥੋਂ ਲੈ ਕੇ ਜਾਂਦੇ ਹੋਗੇ ਤਾਂ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ।
ਡੀਵਰਮਿੰਗ ਵੀ ਚੰਗੀ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਆਪਾਂ ਗੱਲਬਾਤ ਟਿੰਮੀ ਬਾਈ ਜੀ ਦੇ ਨਾਲ ਕਰ ਦਿਆਂਗੇ।
ਹਾਂਜੀ, ਇਹ ਬਰੀਡਰ ਆ ਜੀ ਸਾਡਾ।
ਤੇ ਇਹ ਹੈ ਬਾਈ ਜੀ ਬਰੀਡਰ ਹੈ ਨਾ, ਚਿੱਟੀਆਂ ਅੱਖਾਂ ਦੇ ਵਿੱਚ ਹੈ ਜੀ।
ਹਾਂਜੀ, ਚਿੱਟੀਆਂ ਅੱਖਾਂ ਦੇ ਵਿੱਚ ਵੇਖੋ, ਕੰਨ ਵੇਖੋ ਇਹਦੇ, ਐਂ 11 ਨੰਬਰ ਕੰਨ ਜਿਹਨੂੰ ਕਹਿੰਦੇ ਨਾ।
ਚਿੱਟੀਆਂ ਕੰਨ ਦੇਖ ਬੱਬੂ, ਮਾਰ ਬਾਈ ਕੰਨਾਂ ਦੇ ਉੱਪਰ ਹਨਾ।
ਹਾਂ, ਬੜਾ ਚੰਗਾ ਬਰੀਡਰ ਹੈ, ਬੜੀ ਦੂਰੋਂ ਬੜੇ ਪਿਆਰ ਨਾਲ ਕਿਤੇ ਲੱਭ ਕੇ ਲਿਆਂਦਾ ਸੀ ਜੀ।
ਸਹੀ ਗੱਲ ਹੈ ਯਾਰ, ਕਲਰ ਨਹੀਂ ਮਿਲਦਾ ਹਨਾ ਜੀ, ਬਹੁਤ ਘੱਟ ਮਿਲਦਾ ਚਿੱਟੀਆਂ ਅੱਖਾਂ ਦੇ ਵਿੱਚ ਦੇਖਿਆ ਜਾਵੇ ਤਾਂ ਜੀ।
ਹਾਂਜੀ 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 ਹਾਂ, ਨਾ ਵੇਖ ਲਓ ਬਈ, ਬਹੁਤ ਵਧੀਆ ਬਰੀਡਰ ਹੈ ਜੀ।
ਹਾਂ ਜੀ। ਹੂੰ।
ਇੱਕ ਇਹ ਤੇ ਇੱਕ ਬਰੀਡਰ ਸਾਡੇ ਕੋਲ ਹੋਰ ਆ ਜੀ, ਇੱਧਰ ਖਲੋਤਾ
ਹਾਂਜੀ। ਇੱਧਰ ਆਇਆ ਬੱਬੂ, ਮਾਰ ਕੇ ਦਿਖਾ ਦੇ ਬਰੀਡਰ ਬਾਈ। ਇੱਕ ਉਹ ਦੇਖ ਸਕਦੇ ਹੋ, ਉਹ ਰੈੱਡ ਆਈ ਦੇ ਵਿੱਚ ਆਈ, ਖੱਟੀਆਂ ਅੱਖਾਂ ਦੇ ਵਿੱਚ।
ਇੱਕ ਆਹ ਬਰੀਡਰ। ਹਾਂਜੀ, ਉਹ ਰੈੱਡ ਆਈਜ਼ ਆ, ਪਰ ਉਹ ਸੇਮ ਟੂ ਸੇਮ ਦੋਵੇਂ, ਸੇਮ ਦੋਵੇਂ ਭਰਾ।
ਹਾਂਜੀ। ਸੇਮ ਟੂ ਸੇਮ ਹੈ। ਸਹੀ ਗੱਲ ਹੈ ਜੀ।
ਤੇ ਇਹ ਦੋਵਾਂ ਤੋਂ ਸਾਰੀਆਂ ਬਰਬਰੀਆਂ ਕ੍ਰਾਸ ਹੋਈਆਂ ਜੀ।
ਠੀਕ ਹੈ ਜੀ। ਕੁਆਲਿਟੀ ਇਦਾਂ ਦੀ ਆਊਗੀ ਜਿੱਦਾਂ ਦੀ।
ਬੱਚੇ ਦੇਖ ਲਓ ਤੁਸੀਂ, ਆਪੇ ਹਿਸਾਬ ਲਾ ਲਓ ਵੀ ਕਿੱਦਾਂ ਦੇ ਆਉਣਗੇ। ਇਹ ਦੋਵੇਂ ਬਰੀਡਰਾਂ ਤੋਂ ਕ੍ਰਾਸ ਹੋਈਆਂ ਸਾਰੀਆਂ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਵੱਡੀਆਂ ਬੱਕਰੀਆਂ ਦਿਖਾਓਗੇ ਇਹਨਾਂ ਦੇ ਵਿੱਚੋਂ ਕੀ ਨਹੀਂ, ਕੀ ਕੀ ਗੱਲਬਾਤ ਹੈ? ਆਇਓ ਬਾਈ ਜੀ। ਲੈ ਮਿੱਤਰੋ, ਤੁਹਾਨੂੰ ਆਪਾਂ ਦਿਖਾਉਣੇ ਆਗੇ
ਹਾਂ, ਇਸ ਦੂਜੇ ਸੂਏ ਸਾਰੀਆਂ।
ਦੂਜੇ ਸੂਏ। ਲੈ ਵੀ ਦਿਖਾਈ ਚਲਾਈ ਕਰਕੇ ਉਹ ਦਿਖਾ ਦੇ ਬਈ। ਲੈ ਵੀ ਦੇਖ ਸਕਦੇ ਹੋ, ਘੋਨੀਆਂ ਵੀ ਨੇ, ਸਿੰਗ ਵਾਲੀਆਂ ਵੀ ਨੇ ਨਾ ਜੀ, ਹਰੇਕ ਤਰ੍ਹਾਂ ਦੇ ਬਈ ਦੇਖ ਸਕਦੇ ਹੋ। ਇਹ ਚੋਂ ਵੱਡੀਆਂ ਕਿੰਨੀਆਂ ਨੇ ਬਾਈ ਜੀ, ਜਿਵੇਂ ਇਹ ਨੇ ਗੱਭਣਾ ਜਾਂ ਫਿਰ ਸੂਈਆਂ?
ਵੱਡੀਆਂ ਮੈਨੂੰ ਐਗਜ਼ੈਕਟ ਮੈਨੂੰ ਫਿਗਰ ਤਾਂ ਨਹੀਂ ਪਤਾ, ਪਰ
ਹਾਂਜੀ, ਅਡਲਟ ਆ
ਅਡਲਟ ਹੀ ਆ ਲਗਭਗ।
ਹਾਂ, ਮੋਸਟਲੀ ਅਡਲਟ ਹੀ ਹੈ ਹਨਾ, ਬੱਚੇ ਨਹੀਂ ਕਹਿ ਸਕਦੇ ਕਿਉਂਕਿ ਜਿਹੜੀਆਂ ਜਵਾਨ ਆ, ਉਹ ਵੀ ਵਿੱਚੋਂ ਕੁਝ ਕ੍ਰਾਸ ਹੋਈਆਂ, ਆਪਾਂ ਨੂੰ ਸ਼ੋਰ ਨਹੀਂ ਹੈਗੀਆਂ ਕਿਉਂਕਿ ਬੱਕਰੇ ਵਿੱਚੇ ਰਹਿੰਦੇ ਆ, ਪਰ ਕੁਝ ਕ੍ਰਾਸ ਹੋਈਆਂ ਵਿੱਚ।
ਲਗਭਗ, ਮੋਸਟਲੀ ਅਡਲਟ ਆ। ਕੁਛ ਕ੍ਰਾਸ। ਠੀਕ ਹੈ, ਠੀਕ ਹੈ, ਠੀਕ ਹੈ,
ਸੈਕਿੰਡ ਟਾਈਮ ਪ੍ਰੈਗਨੈਂਟ ਹੋਈ ਆ।
ਹਾਂ,
ਠੀਕ ਹੈ। ਲੈ ਵੀ ਸੈਕਿੰਡ ਟਾਈਮ ਪ੍ਰੈਗਨੈਂਟ ਨੇ। ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਕੀ ਰਹੂਗਾ ਜੀ, ਕੋਈ ਆਈਡੀਆ ਜੇ ਫੋਨ
ਰੇਟ ਕੋਈ ਨਹੀਂ, ਕੰਟੈਕਟ ਕੋਈ ਕਰ ਲਏ, ਆਪਾਂ ਫੋਨ ਤੇ ਕਰ ਲਾਂਗੇ, ਪਰ ਆਪਾਂ ਕਿਸੇ ਨੂੰ ਉੱਪਰਲਾ ਰੇਟ ਨਹੀਂ, ਜਾਇਜ਼ ਜਿਹੇ ਰੇਟ 'ਚ ਜੇ।
ਜਾਇਜ਼ ਰੇਟ।
ਹਾਂ, ਜਿਹਨੇ ਜ਼ਿਆਦਾ ਲੈਣੀਆਂ ਉਹਨੂੰ ਹੋਰ ਵੀ ਜਾਇਜ਼ ਕਰ ਲਾਂਗੇ।
ਠੀਕ, ਉਹਨੂੰ ਹੋਰ ਵੀ ਜਾਇਜ਼ ਕਰ ਲਾਂਗੇ ਨਾ ਜੀ। ਲੈ ਵੀ ਆ ਪੋਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਹੁਣ ਇਹ ਆ ਗਿਆ ਦੂਸਰਾ ਪੋਸ਼ਨ, ਇਹ 'ਚ ਬੱਚੇ ਵੀ ਨੇ ਛੋਟੇ ਨਾ, ਦੇਖ ਸਕਦੇ ਹੋ ਬਾਈ, ਇਦਾਂ ਦੇ ਬੱਚੇ ਨੇ।
ਆਹ ਛੋਟੇ ਬੱਚੇ ਆ ਜੀ। ਹਾਂਜੀ, ਛੋਟੇ ਛੋਟੇ ਬੱਚੇ। ਹਾਂ ਹਾਂ
ਕੰਨ ਦੇਖ ਸਕਦੇ ਹੋ ਬਾਈ ਇਹਨਾਂ ਦੇ ਨਾ। ਸਹੀ ਗੱਲ ਆ ਬਾਈ। ਇੱਕ ਉਹ ਦੇਖ ਸਕਦੇ ਹੋ ਬੱਚਾ ਬਾਈ, ਇਹ ਇਦਾਂ ਦੀ ਕੁਆਲਿਟੀ ਆ ਰਹੀ ਹੈ ਨਾ। ਇਹ ਛੋਟੇ ਕੰਨਾਂ 'ਚ ਆ ਗਏ ਬੱਚੇ।
ਹਾਂ,
ਇਹ ਬੱਚੇ ਕਿੰਨੇ ਜੀ ਇਸ ਤਰ੍ਹਾਂ ਦੇ?
ਇਹ ਬੱਚੇ ਜੀ ਮੈਂ ਕਿਹਾ 5-7 ਹੋਣੇ ਛੋਟੇ ਬੱਚੇ।
5-7 ਬੱਚੇ ਆ ਨਾ ਜੀ।
ਓਹੋ, ਉਹ ਤੁਹਾਡੀ।
ਕੋਈ ਨਾ ਕੋਈ ਨਾ। ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ। ਤੇ ਬਾਕੀ ਬਈ ਆਪਾਂ ਸਕਰੀਨ ਦੇ ਉੱਪਰ ਨੰਬਰ ਦੇਵਾਂਗੇ, ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਨਗ ਖਰੀਦਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਲਿਓ ਬਾਈ ਜੀ।
ਹਾਂ,
ਟਿੰਮੀ ਬਾਈ ਨੰਬਰ ਦੱਸ ਦਿਓ ਆਪਣਾ ਜੀ।
ਮੇਰਾ ਜੀ WhatsApp number ਆ ਤੇ ਆਪਾਂ ਆਹ ਮੇਰਾ ਛੋਟਾ ਵੀਰ ਆ, ਇਹ ਬਰਬਰੀਆਂ ਤੇ ਇਹਨਾਂ ਦਾ ਬਹੁਤ ਕੰਮ ਆ ਤੇ ਇਹ ਮੇਰੇ ਕੋਲ ਆਉਂਦੇ ਰਹਿੰਦੇ।
ਹਾਂਜੀ ਹਾਂਜੀ, ਠੀਕ ਹੈ ਜੀ,
ਈਵਨ ਕਿ ਇਹਨਾਂ ਨੇ ਮੈਨੂੰ ਬਰਬਰਾ ਵੀ ਇੱਕ ਦਿੱਤਾ ਇਹਨਾਂ ਨੂੰ ਕ੍ਰਾਸ ਕਰਨ ਲਈ।
ਠੀਕ ਹੈ ਜੀ।
ਹਾਂਜੀ, ਤੇ ਉਹਨੂੰ ਫੜ ਕੇ ਇਹ ਇਹਨਾਂ ਦਾ, ਹਾਂ ਹਾਂ, ਤੇ ਇਹ ਡੀਲ ਕਰ ਲੈਣਗੇ ਕਿਉਂਕਿ ਮੇਰਾ WhatsApp number ਆ ਬਰਬਰੀਆਂ ਵਾਲੀ।
ਅੱਛਾ, ਇਹ ਬਰਬਰ ਇਹਨਾਂ ਦਾ ਬਰਬਰ ਹੈ ਜੀ। ਸਹੀ ਗੱਲ ਹੈ, ਉਹ ਦਿੱਕਤ ਹੋ ਜਾਂਦਾ ਨਾ ਆਪਣਾ ਬਾਹਰਲਾ ਨੰਬਰ ਕਰਕੇ।
ਉਹ ਥੋੜ੍ਹਾ ਜਿਹਾ ਕਈ ਵਾਰੀ ਨਾ ਬੰਦਿਆਂ ਕੋਲ ਟੈਲੀਫੋਨ ਨਹੀਂ ਅਟੈਂਡ ਹੁੰਦਾ।
ਹਾਂ ਜੀ।
ਸਰ, ਆਹ ਬਰਬਰੇ ਤੋਂ।
ਇੱਕ ਆਹ ਬੱਕਰਾ ਆ ਜਿਹਦੇ ਤੋਂ ਕ੍ਰਾਸ ਹੋਈਆਂ ਸਾਰੀਆਂ।
ਅੱਛਾ ਜੀ।
ਹੈਂ,
ਲੈ ਵੀ ਆਹ ਬੱਕਰਾ ਤੁਸੀਂ ਦੇਖ ਸਕਦੇ ਹੋ, ਇਹ ਰੈੱਡ ਹੈ ਜੀ ਦੇ ਵਿੱਚ ਆ ਗਿਆ।
ਹਾਂ ਹਾਂ, ਦੋ ਬੱਕਰਿਆਂ ਨੇ ਕ੍ਰਾਸ ਕੀਤੀਆਂ ਸਾਰੀਆਂ ਬੱਕਰੀਆਂ।
ਠੀਕ ਹੈ ਜੀ।
ਹਾਂ
ਲੈ ਵੀ ਮਿੱਤਰੋ ਨਾ, ਜੇ ਕਿਸੇ ਵੀ ਮੇਰੇ ਵੀਰ ਨੇ ਕੁਝ ਵੀ ਲੈਣਾ ਹੋਊ ਇਹਨਾਂ ਦੇ ਵਿੱਚੋਂ ਤਾਂ ਤੁਸੀਂ ਸੰਪਰਕ ਕਰ ਲਿਓ। ਨੰਬਰ ਬੁਲਾਉਣਾ ਮੇਰੇ, ਨੰਬਰ ਬੋਲ ਦਿਓ ਬਾਈ ਜੀ,
ਨੰਬਰ ਸਰ 9504693000, 9504693000 ਜੀ।
ਦੁਬਾਰੇ ਫੇਰ ਬੋਲ ਦਿਓ। ਠੀਕ ਹੈ ਜੀ, ਆਪਣੇ ਆਪ ਨੰਬਰ ਵੀ ਇੱਕ ਵਾਰ ਬੋਲ ਦਿਓ ਨਾ ਜੀ।
ਹਾਂਜੀ, 0044
ਹਾਂਜੀ ਹਾਂਜੀ।
7756617877।
ਲੈ ਵੀ ਕਰ ਲਿਓ ਸੰਪਰਕ।
ਠੀਕ ਹੈ ਜੀ।
ਠੀਕ ਹੈ ਜੀ, WhatsApp only WhatsApp ਦੇ ਉੱਪਰ ਹੋਊਗਾ।
ਹਾਂਜੀ, ਇਹ WhatsApp 'ਤੇ ਮੇਰਾ ਨੰਬਰ ਹੈ ਜੀ, ਮੇਰਾ ਇੰਗਲੈਂਡ ਦਾ ਨੰਬਰ ਆ ਤੇ ਲੋਕਲ ਮੇਰੇ ਕੋਲ ਨੰਬਰ ਮੈਂ ਤੁਹਾਨੂੰ ਦੇ ਨਹੀਂ ਸਕਦਾ, ਕੋਈ ਮੇਰੇ ਕੋਲ ਹੈ ਨਹੀਂ ਗਾ।
ਹਾਂਜੀ ਬਾਈ ਜੀ,
ਠੀਕ ਹੈ ਜੀ, ਤੇ ਹਾਂ, thank you very much Tarsem ਜੀ, ਤੇ ਤੁਹਾਡੀ ਸਾਰੀ ਟੀਮ ਇੱਥੇ ਆਉਣ ਲਈ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਠੀਕ ਹੈ ਜੀ। ਚਲੋ ਠੀਕ ਹੈ ਟਿੰਮੀ ਬਾਈ ਜੀ, ਧੰਨਵਾਦ ਕਰਦੇ ਹਾਂ ਬਾਈ ਜੀ। ਹਾਂ, ਧੰਨਵਾਦ।
ਹਾਂਜੀ,
ਲੈ ਵੀ ਕਰ ਲਿਓ ਸੰਪਰਕ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੂੰ ਬਰਬਰੀਆਂ ਚਾਹੀਦੀਆਂ ਹੋਣਗੀਆਂ।
ਠੀਕ।
ਧੰਨਵਾਦ।